ਇੱਕ ਬਈ ਗੱਲ ਕਹਿਣੀ ਚਾਹਣਾ, ਜਿਹੜੇ ਪੀੜ ਚੋਂ ਆਪਾਂ ਲੰਘੇ ਆ, ਇਹਨੂੰ ਮੈਂ ਆਣਾ ਨਾ ਨਾ ਵੀ ਤੂੰ ਕਿਸੇ ਰੈਸਟੋਰੈਂਟ 'ਚ ਜਾਂਦੇ ਆ ਜਾਂ ਕਿਤੇ ਖਾਣ ਪੀਣ ਬਹਿੰਦੇ ਆ ਆਪਾਂ, ਤੁਸੀਂ ਸੰਗਦੇ ਕਾਹਤੋਂ?
ਹੂੰ ਹੂੰ
ਆਪਾਂ ਨੂੰ ਤਾਂ ਇੰਗਲਿਸ਼ ਨਹੀਂ ਆਉਂਦੀ ਸੀ, ਆਪਾਂ ਨੂੰ ਮੌਤ ਸਾਰਿਆਂ ਨਾਲੋਂ ਵੱਡੀ ਬਿਮਾਰੀ ਇਹ ਸੀ, ਆਪਾਂ ਨੂੰ ਉਹ ਚੀਜ਼ ਦੱਸਣੀ ਨਹੀਂ ਆਉਂਦੀ ਜਿਹੜੀ ਖਾਣੀ ਆ।
ਹੂੰ ਆਹੋ, ਕਈ ਵਾਰੀ ਤਾਂ ਕਸੂਤਾ ਹੀ ਹੋ ਜਾਂਦਾ ਕੰਮ।
ਇਹ ਨਾ ਮੈਂ ਹੁਣ ਆਪਾਂ ਜਾਤ ਜਾਤ ਪਾਤ ਦੇ ਤੇ ਨਹੀਂ ਗੱਲ ਕਰਦੇ, ਜਿਹੜੇ ਸ਼ਹਿਰੀ ਲੋਕ ਹੁੰਦੇ ਆ, ਸ਼ਹਿਰੀਆਂ ਸ਼ਹਿਰੀਆਂ ਦੇ ਜਵਾਕ ਤੇ ਸ਼ਹਿਰੀ ਆਪ ਦੇਖ ਲਿਓ ਤੁਸੀਂ, ਉਹਦੇ ਕੋਲੇ ਪੰਜ ਰੁਪਈਏ ਜਾਂ ਦਸ ਰੁਪਈਏ ਵੀ ਹੋਏ ਨਾ, ਉਹ 'ਚ ਕੌਨਫੀਡੈਂਸ ਇੰਨਾ ਹੋਊਗਾ ਗੱਲ ਹੀ ਛੱਡ ਦੇ।
ਹੂੰ ਹੂੰ
ਤੇ ਆਪਣੇ 'ਚ ਤੇ ਆਪਣੇ ਬਜ਼ੁਰਗਾਂ ਕੋਲੇ ਆਪਣੀ ਜੇਬ 'ਚ ਲੱਖ ਰੁਪਈਆ ਵੀ ਹੋ ਗਿਆ ਨਾ, ਤੁਸੀਂ ਸਬਵੇ ਜਾ ਵੜੇ, ਕਿਤੇ ਉਹ ਜਿਹੀ ਥਾਂ ਤੇ ਜਾ ਵੜੇ, ਕੌਨਫੀਡੈਂਸ ਜ਼ੀਰੋ ਜਮਾਂ ਹੀ।
ਸਹੀ।
ਜੇਬ 'ਚ ਲੱਖ ਰੁਪਈਆ ਤੇ ਪਰ ਤੁਸੀਂ ਕੋਈ ਚੀਜ਼ ਇੰਨੀ ਕੌਨਫੀਡੈਂਸ ਨਾਲ ਨਹੀਂ ਕਹਿ ਸਕਦੇ ਵੀ ਉਹ ਦੇ ਦੇ।
ਉਹ ਦੇ ਦੇ।
ਤੇ ਜਿਹੜੇ ਸ਼ਹਿਰੀਏ ਆ ਉਹਨਾਂ ਕੋਲੇ ਰੁਪਈਏ ਭਾਵੇਂ ਦਸ ਹੋਣ, ਕੌਨਫੀਡੈਂਸ ਇੰਨਾ, ਬਸ ਧੁੱਕੀਆਂ ਮੇਲਦੇ ਫਿਰਦੇ ਸਰ ਹੈ।
ਸਾਡੇ ਤਾਂ ਬਹੁਤ ਵਾਰੀ ਹੋਈ ਆ ਇਹ, ਸਾਡੇ ਤਾਂ ਤਾਂ ਖੁਦ ਹੋਈ ਹੈ।
ਇਹਨੂੰ ਮੈਂ ਇਹ ਆਣਾ ਵੀ ਤੈਨੂੰ ਮੈਂ ਆਣਾ ਤੂੰ ਤੂੰ ਖੁੱਲ ਕੇ ਗੱਲ ਕਰ ਖਾਂ, ਤੂੰ punjabi 'ਚ ਬੋਲ ਜਿਹੜੀ ਚੀਜ਼। ਮੈਂ ਅਸੀਂ ਦਿੱਲੀ ਗਏ ਲੈਪਟਾਪ ਲੈਣ, ਮੈਂ ਤੁਹਾਨੂੰ ਦੱਸਿਆ ਵੀ ਸੀ,
ਹਾਂ,
ਮੈਂ ਹੁਣ ਬਹੁਤ ਇਸ ਕੰਮ 'ਚ ਹੋਇਆ। ਤੇ ਦਿੱਲੀੋਂ ਆਈਏ ਅਸੀਂ, ਮੈਂ ਉੱਠ ਕੇ ਖੜਾ ਹੋ ਗਿਆ ਬੱਸ 'ਚ, ਮੈਂ ਕਿਹਾ ਬਾਈ ਮੈਨੂੰ ਬਾਥਰੂਮ ਆਉਂਦਾ ਔਰ ਬੱਸ ਰੋਕ। ਉਹ ਕਹਿੰਦਾ ਪੰਜ ਮਿੰਟ ਵੇਟ ਕਰ ਲੇਗਾ ਡਰਾਈਵਰ ਕਹਿੰਦਾ। ਮੈਂ ਕਿਹਾ ਹਾਂ। ਮੈਨੂੰ ਕਹਿੰਦਾ ਜਿੱਥੇ ਖਾਲੀ ਥਾਂ ਹੋਈ ਉੱਥੇ ਉੱਤਰ ਕੇ ਕਰਦੀ, ਮੈਂ ਬੱਸ ਮਾੜਾ ਜਿਹਾ ਪੈਰ ਜਿਹਾ ਹੀ ਮਲੂੰਗਾ। ਮੈਂ ਕਿਹਾ ਕੋਈ ਨਾ। ਤੇ ਜਦੋਂ ਮੈਂ ਉੱਤਰ ਗਿਆ ਬੱਸ ਹੀ ਸਾਰੀ ਖਾਲੀ ਹੋ ਗਈ, ਸਾਰਿਆਂ ਨੂੰ ਆਉਂਦਾ ਸੀ,
ਆਉਂਦਾ ਸੀ, ਬੋਲਿਆ ਨਹੀਂ ਕੋਈ।
ਬੋਲਿਆ ਨਹੀਂ ਕੋਈ।
ਹਾਂ,
ਤੇ ਕਈ ਮੇਰੇ ਲਈ ਵੇਖਣ ਵੀ ਬਾਈ ਬਚਾ ਤਾ, ਉਦੋਂ ਤੇ ਮਰ ਜਾਣਾ ਸੀ। ਇਹਨੂੰ ਮੈਂ ਇਹ ਗੱਲ ਆਣਾ ਵੀ ਤੂੰ ਜਦੋਂ ਤੂੰ ਤੁਸੀਂ ਇਹੀ ਗੱਲ ਤੈਨੂੰ ਸਮਝਾਉਣੀ ਚਾਹਣਾ ਵੀ ਤੁਸੀਂ ਮਾੜਾ ਜਿਹਾ ਕੌਨਫੀਡੈਂਸ ਲੈਵਲ ਜੇ ਬਰਾਬਰ ਆਪਣਾ ਆ ਗਿਆ ਨਾ, ਦੂਜੀ ਚੀਜ਼ ਤਾਂ ਹੈਗੀ ਆ, ਫੇਰ ਨਹੀਂ ਆਪਾਂ ਲਈਦੇ।
ਇਹ ਚੀਜ਼ ਬਹੁਤ ਵੱਡੀ ਗੱਲ ਆ, ਪ੍ਰਭਾਵ ਹੀ ਅਗਲੇ ਦਾ ਡਬਲ ਪੈ ਜਾਂਦਾ ਯਾਰ।
ਮੇਰੀ ਮਾਤਾ ਮੇਰੇ ਨਾਲ ਮੋਟਰਸਾਈਕਲ ਤੇ ਬੈਠੀ ਆ, ਤੇ ਜਦੋਂ ਅਸੀਂ ਉੱਥੇ ਜਿਹੜੀ ਰਿਸ਼ਤੇਦਾਰੀ ਜਾਣਾ, ਉੱਥੇ ਜਾ ਕੇ ਓਹੋ ਸਾਰੇ ਰਾਹ ਬਹੁਤ ਔਖੇ ਆਈ, ਮੇਰੇ ਤੋਂ ਲੋਟ ਹੋ ਕੇ ਨਹੀਂ ਬੈਠਾ ਗਿਆ।
ਅੱਛਾ।
ਤੇ ਮੈਂ ਕਿਹਾ ਤੂੰ ਕਿਰਾਏ ਤੇ ਕਰਾਇਆ ਸੀ, ਤੂੰ ਮੈਨੂੰ ਕਹਿੰਦਾ ਭੈ ਮੈਂ ਠੀਕ ਹੋ ਕੇ ਬੈਠਣਾ ਤੇ ਮੈਂ ਤੈਨੂੰ ਬਹਾ ਲੈਣਾ ਸੀ।
ਹੂੰ ਸਹੀ ਗੱਲ ਆ।
ਆਪਣਾ ਆਪਦਾ ਮੋਟਰਸਾਈਕਲ ਆ, ਆਪਾਂ ਕਿਸੇ ਨੂੰ ਕੁਛ ਦੇਣਾ ਨਹੀਂ ਲੈਣਾ ਨਹੀਂ, ਤੂੰ ਕਹੇ ਵੀ ਰੋਕ ਮੈਂ ਠੀਕ ਨਹੀਂ ਬੈਠੀ।
ਹੂੰ
ਉਹਨੂੰ ਮੈਂ ਜਲੰਧਰ ਦਵਾਈ ਦਵਾਉਣ ਜਾਂਦਾ ਰਿਹਾ, ਚੰਡੀਗੜ੍ਹ ਦਵਾਉਣ ਜਾਂਦਾ ਰਿਹਾ, ਮੈਂ ਆਖਣਾ ਮੈਨੂੰ ਤੂੰ ਜੇ ਬਾਥਰੂਮ ਆਉਂਦਾ ਕਹਿ ਬਾਥਰੂਮ ਆਉਂਦਾ, ਪਾਣੀ ਪੀਣਾ ਕਹਿ ਪਾਣੀ ਪੀਣਾ, ਰੋਟੀ ਦੀ ਭੁੱਖ ਲੱਗੀ, ਤੂੰ ਆਏ ਨਹੀਂ ਪਾਪੇ ਵਾਂਗੂ ਬਈ ਉੱਥੇ ਜਾ ਕੇ ਕਵੇਂ ਓਹੋ ਮੇਰਾ ਤਾਂ ਬੀਪੀ ਘਟ ਗਿਆ, ਮੈਂ ਤਾਂ ਭੁੱਖੀ ਸੀਗੀ। ਜਿੰਨੇ ਪੰਪ ਆ ਬਾਈ ਇਹ ਗੱਲ ਨੋਟ ਕਰਨੀ, ਮੈਨੂੰ ਪਤਾ ਨਹੀਂ ਵੀ ਇਹ ਕਾਨੂੰਨਨ ਹੱਕ ਹੈਗਾ ਕਿ ਨਹੀਂ ਹੈਗਾ, ਲਿਖ ਕੇ ਲਾਇਆ ਹੁੰਦਾ ਪਾਣੀ ਪੰਪ ਤੇ ਦੇਣਾ ਨਾ ਉਹਨਾਂ ਨੇ ਆਪਾਂ ਨੂੰ, ਟਾਇਲਟ ਸੀਟ ਸਾਫ਼, ਸਾਰਾ ਕੁਝ ਸਾਫ਼ ਚਾਹੀਦਾ, ਹਵਾ ਪਾਣੀ ਸਭ ਕੁਝ।
ਹਾਂ, ਲਾਜ਼ਮੀ ਹੈ, ਜ- ਲਾਜ਼ਮੀ। ਹੂੰ ਬਿਲਕੁਲ, ਇਹ ਉਹਨਾਂ ਤੇ ਕੇਸ ਆ, ਲਾਜ਼ਮੀ ਹੈ।
ਜੇ ਨਹੀਂ ਹੈਗਾ ਉਹਨਾਂ ਦੇ ਗਲ 'ਚ ਅੰਗੂਠਾ ਦੇ ਸਕਦੇ ਆ। ਤੇ ਸਿਆਣੇ ਬਿਆਣੇ ਟਾਈਆਂ ਲਾਈਆਂ ਹੁੰਦੀਆਂ ਤੇ ਘਰ ਵਾਲੀਆਂ ਖਲਿਆਰੀਆਂ ਹੁੰਦੀਆਂ ਉਹਨਾਂ ਦੇ ਝਾੜੀਆਂ 'ਚ, ਪੰਪ ਦੋ ਸੌ ਮੀਟਰ ਦੂਰ ਹੁੰਦਾ।
ਹਾਂ, ਸਹੀ ਗੱਲ ਹੈ।
ਇਹ ਲੋਕਾਂ ਨੂੰ ਪਤਾ ਹੀ ਨਹੀਂ, ਇਹ ਮੈਨੂੰ ਨਹੀਂ ਪਤਾ ਵੀ ਇਹ ਕਾਨੂੰਨਨ ਹੱਕ ਹੈ ਕਿ ਨਹੀਂ ਹੈਗਾ।
ਨਹੀਂ ਲੋਕਾਂ ਨੂੰ ਪਤਾ। ਨਹੀਂ ਨਹੀਂ, ਹੁਣ ਤਾਂ ਕਾਨੂੰਨ ਹੱਕ ਆ।
ਜਿੱਥੇ ਪੰਪ ਆ ਤੁਸੀਂ ਲੈ ਕੇ ਜਾਂਦੇ ਆ ਆਪਦੀ ਭੈਣ ਆ, ਮਾਤਾ, ਬੇਬੇ ਆ, ਪੰਪਾਂ ਤੇ ਜਾਓ, ਉੱਥੇ ਵਾਸ਼ਰੂਮ ਕਰੋ।
ਨਹੀਂ, ਹੁਣ ਤਾਂ ਉਸ ਤੋਂ ਵੀ ਵਧੀਆ ਕਾਨੂੰਨ ਇੱਕ ਹੋਰ ਵੀ ਪਾਸ ਕੀਤਾ ਹੋਇਆ, ਜਿਵੇਂ ਆਪਾਂ ਕਹਿ ਦਈਏ ਕੋਈ ਹੋਟਲ ਵਗੈਰਾ ਬਣੇ ਹੋਏ ਆ, ਉੱਥੇ ਵੀ ਆਪਾਂ ਜਾ ਕਾਨੂੰਨ ਕਾਨੂੰਨ ਉੱਥੇ ਵੀ ਕਾਨੂੰਨ ਆ ਆਪਣਾ ਧੱਕੇ ਦੇ ਨਾਲ।
ਹਾਂ ਜਾ ਸਕਦੇ ਹਾਂ, ਜਾ ਸਕਦੇ ਹਾਂ, ਇਹ ਮੈਂ ਸੁਣੀ ਸੀ ਗੱਲ।
ਹਾਂ।
ਪਰ ਮੈਂ ਇਹ ਗੱਲ ਕਹਿਣਾ, ਮੈਂ ਉਹਨੂੰ ਮਾਤਾ ਨੂੰ ਕਿਹਾ, ਉਹ ਕਹਿੰਦੀ ਅਸੀਂ ਤਾਂ ਇੰਨੇ ਔਖੇ ਰਹਿੰਦੇ ਸੀ, ਆਹ ਵੀ ਕੁਛ ਹੁੰਦਾ। ਤੇ ਮੈਂ ਕਿਹਾ ਪੰਪ ਵਾਲਾ ਰੋਕ ਨਹੀਂ ਸਕਦਾ, ਆਪਾਂ ਉਹਨੂੰ ਟੈਕਸ ਦਿੰਦੇ ਹਾਂ, ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਗਾ।
ਹੂੰ।
ਮੈਂ ਇੱਕ ਗੱਲ ਹੋਰ ਆ ਨਿਰਭੈ, ਆਪਣੇ ਤਾਂ ਲੋਕ ਹੀ ਪੁੱਠਾ ਚੱਲਦੇ ਆ।
ਹਾਂ
ਮੋਟਰਸਾਈਕਲ 'ਚ ਤੇਲ ਪਾਉਣਾ ਜਨਾਨੀ ਨੂੰ ਬਾਹਰ ਸੜਕ ਤੇ ਖੜਿਆ ਜਾਂਦੇ ਆ।
ਹਾਂ
ਉਹਨਾਂ ਨੇ ਉੱਥੇ ਕੀ ਬਾਥਰੂਮ ਕਰਾਉਣ ਲੈ ਜਾਣਾ, ਉਹ ਪਹਿਲਾਂ ਉੱਥੇ ਦੱਸ।
ਉਹ ਤਾਂ ਚੁਟਕਲੇ ਬਣਾ ਲੈਂਦੇ ਨੇ ਵੀ ਅੱਗ ਦਾ ਖਤਰਾ।
ਆ ਗਿਆ।
ਸਹੀ ਗੱਲ।
ਨਹੀਂ ਬਈ, ਮੈਂ ਨਾ ਮੈਂ ਇਹ ਇਹ ਚੀਜ਼ਾਂ ਥੋੜ੍ਹੀਆਂ ਬਹੁਤੀਆਂ ਤੁਸੀਂ ਵੇਖ ਲਿਓ, ਤੁਸੀਂ ਫੁੱਲ ਸਿਆਣਾ ਬਿਆਣਾ ਬੰਦਾ ਹੋਊਗਾ, ਆਪਾਂ ਨੂੰ ਆਪ ਨੂੰ ਸੰਗ ਆਉਂਦੀ ਹੁੰਦੀ ਤੇ ਉਹ ਸਾਰਾ ਪਜਾਮਾ ਲਾ ਕੇ ਜਾਂ ਤਾਂ ਇਹਨੂੰ ਬਾਥਰੂਮ ਕਰਦਾ ਹੁੰਦਾ। ਤੁਸੀਂ ਦੋ ਸੌ ਜਾਂ ਚਾਰ ਸੌ ਮੀਟਰ ਦੇ ਨੇੜੇ ਤੇੜਾ ਆਪਣੇ ਦਾਰਾਪੁਰ ਪੰਪ ਆ, ਦਾਰਾਪੁਰੋਂ ਜੋਗੇ ਵਾਲਾ ਕਿੰਨੀ ਵੱਟ ਪੰਪ ਆ, ਜੋਗੇ ਵਾਲਾ ਡਗਰੂ ਕਿੰਨੀ ਵੱਟ ਪੰਪ ਆ, ਡਗਰੂ ਘੱਲ ਕਿੰਨੀ ਵੱਟ ਪੰਪ ਆ।
ਹਾਂ, ਸਹੀ ਹੈ।
ਹੁਣ ਤਾਂ ਆਪਾਂ ਫੇਰ ਮੈਂ ਜਿਹੜੀ ਸਭ ਤੋਂ ਵੱਡੀ ਗਲਤੀ ਮੰਨਦਾ, ਜਿਹੜਾ ਜਵਾਕ ਮੋਟਰਸਾਈਕਲ ਮੂਹਰੇ ਬਹਾ ਕੇ ਲਿਜਾਂਦੇ।
ਛੋਟੇ ਬੱਚੇ।
ਹਾਂ ਹੁਣ ਮੈਂ ਪਰਸੋਂ ਚੌਥੇ ਦੀ ਗੱਲ ਹੈ, ਇੱਕ ਦਿਨ ਵੇਖਿਆ ਬਾਈ ਕਿੰਨੀ ਲੋ ਵਗਦੀ ਆ, ਤੇ ਉਹਦੇ ਫੋਨ ਲਾਇਆ ਕੰਨ ਨੂੰ ਤੇ ਫੁੱਲ ਰੇਸ ਤੇ, ਮੈਂ ਕਿਹਾ ਯਾਰ ਆਪ ਨੂੰ ਔਖਾ ਇੰਨਾ।
ਹਾਂ ਹਾਂ, ਬੱਚਾ ਯਾਰ ਹਨਾ।
ਇੱਥੇ ਪਿਛਲੀ ਵਾਰ ਦੀ ਗੱਲ ਆ, ਮੈਂ ਤਾਂ ਦੋ ਤਿੰਨ ਕੇਸ ਵੇਖੇ, ਇੱਕ ਤਾਂ ਬੱਚੇ ਦੇ ਵੱਟੀ ਵੱਜੀ ਇੱਥੇ ਅੱਖ 'ਚ, ਟਰੱਕ ਨੇ ਮਾਰੀ, ਇੱਕ ਦੇ ਭੂੰਡ ਲੜਿਆ ਮੂੰਹ ਤੇ।
ਹੂੰ। ਤੇ ਬਾਕੀ ਹੋਰ ਅੱਖ 'ਚ ਕੁਛ ਪੈ ਗਿਆ, ਮੱਛਰ ਵਗੈਰਾ ਪੈ ਗਿਆ ਕੋਈ,
ਹਾਂ
ਮੂੰਹ ਅੱਡਿਆ ਭੂੰਡ ਮੂੰਹ ਚ ਜਾ ਵੜਿਆ ਤਾਂ ਯਾਰ ਮੌਤ ਆ, ਸਿੱਧੀ ਮੌਤ ਆ।
ਮੌਤ ਮੌਤ ਸਿੱਧੀ ਮੌਤ,
ਹਾਂ
ਆਪਦੇ ਵੀ ਭਰਾ ਜਾ ਵੜਿਆ, ਕਿਸੇ ਦੇ ਵੀ ਆ।
ਸਿੱਧੀ ਮੌਤ। ਹਾਂ,
ਇਹ ਇੱਕ ਖਬਰ ਵੀ ਆਈ ਸੀ, ਕਹਿੰਦੇ ਉਹਨਾਂ ਨੇ ਜਵਾਕ ਮੂਹਰੇ ਬਾਲਿਆ ਮੋਟਰਸਾਈਕਲ ਦੇ, ਬਾਅਦ 'ਚ ਵੇਖਿਆ ਹੀ ਨਹੀਂ ਠੰਡ 'ਚ, ਉਹ ਬੰਦਾ ਜਵਾਕ ਠੰਡ ਨਾਲ ਹੀ ਉਹਦੀ ਮੌਤ ਹੋ ਗਈ ਸੀ।
ਯਾਰ ਆਹ ਹੁਣ ਦੀ ਖਬਰ ਆ, ਕੁਛ ਦਿਨ ਹੀ ਹੋਏ ਆ, ਵਿਆਹ ਤੇ ਕਿ ਹੋਟਲ 'ਚ ਗਏ, ਜਵਾਕ ਅ, ਦੋ ਕੁ
ਹੋ ਜਾਂਦੀ। ਹੂੰ।
ਗੱਡੀ 'ਚ
ਚਾਰ ਸਾਲ ਦੇ ਗੱਡੀ 'ਚ ਛੱਡ ਕੇ ਸੁੱਤਾ
ਗੱਡੀ
ਗੱਡੀ 'ਚ ਭੁੱਲ ਗਏ।
ਪਿਆ।
ਛੱਡ ਗਏ। ਆਹੋ
ਲੈ ਦੱਸ, ਜਵਾਕ ਐਂ ਭੁੱਲ ਜਾਂਦੇ ਯਾਰ ਲੋਕ, ਕੀ ਦੱਸ ਕਰੇਗਾ।
ਇੱਕ ਮੈਂ ਵੀਡੀਓ ਵੇਖੀ, ਉਹ ਸੱਚੀ ਖਣੀ ਝੂਠੀ, ਉਹਨੇ ਉਹ ਇੱਕ ਹੱਥ ਜਵਾਕ ਫੜਿਆ, ਫੋਨ ਕੰਨ ਨੂੰ ਲਾਇਆ, ਇੱਕ 'ਚ ਜੱਗ ਆ ਤੇ ਇੱਕ 'ਚ ਜਵਾਕ ਆ, ਉਹ ਜਵਾਕ ਫਰਿੱਜ 'ਚ ਲਾ ਆਉਂਦੀ ਆ, ਜੱਗ ਮੋੜ ਲਿਆਉਂਦੀ ਆ ਫੋਨ ਤੇ ਲੱਗੀ।
ਆਹੋ, ਚਲੋ ਪਰ ਉਹਦੇ ਪਿੱਛੇ ਸੁਨੇਹਾ ਤਾਂ ਹੈ ਨਾ ਇੱਕ, ਸੁਨੇਹਾ ਵਧੀਆ ਵਾ ਇੱਕ।
ਸੁਨੇਹਾ ਹੈ,
ਇਹ ਹੋ ਹੋ ਰਿਹਾ, ਕੋਈ ਸ਼ੱਕ ਨਹੀਂ। ਇਹ ਫੋਨ ਨੇ ਆਪਾਂ ਨੂੰ ਕਮਲਾ ਹੀ ਇੰਨਾ ਕਰ ਦਿੱਤਾ ਅਸਲ ਉਹਦੇ ਵਿੱਚ ਆਪਾਂ ਨਾ ਦਿਮਾਗ ਹੀ ਆਪਣਾ ਇਹਦੇ ਵਿੱਚ ਰਹਿ ਗਿਆ, ਆਪਾਂ ਪਤਾ ਹੀ ਨਹੀਂ ਕੀ ਕਰੀ ਜਾਂਦੇ ਉਹਨੂੰ, ਫੋਨ ਹੱਥ 'ਚ ਹੁੰਦਾ।
ਕੋਈ ਸ਼ੱਕ ਨਹੀਂ।
ਇਹ ਗੱਲ ਕੋਈ ਸਹੀ ਗੱਲ ਹੈ।
ਇਹ ਇਹ ਜਦੋਂ ਆਪਣੇ ਚ ਦੋ ਇਹਨੂੰ ਇਹਨੂੰ ਮੈਂ ਜੈਤ ਆਈ, ਇਹਨੂੰ ਮੈਂ ਜੇ ਕਿਤੇ ਆਰਡਰ ਕਰਨਾ ਨਾ, ਇਹ ਉਹ ਕੜਾਚ ਕੜਾਚ ਜੀ ਕਰੂੰ ਮੈਂ ਨਾ, ਤੂੰ ਜਾ ਕੇ ਕਹਿ ਹੁਣ ਮੈਨੂੰ ਆਹ ਚੀਜ਼ ਚਾਹੀਦੀ ਹੈ, ਤੂੰ ਤਾਂ ਕਹਿ ਹੀ ਸਕਦਾ।
ਉਹ ਇਹਦੇ ਤਾਂ ਆਪਣੇ ਵਾਲੀ ਗੱਲ ਕੀਤੀ ਨਾ ਵੀ ਉਹ ਦੂਜੇ ਨੂੰ ਵੇਖਣਾ ਉਹਨੇ ਕੀ ਲਿਆ, ਉਹਦੇ ਨਾਲ ਦਾ ਦੇ ਦੇ।
ਹਾਂ
ਸਾਰਾ ਮੈਨੂੰ ਵੇਖ ਕੇ ਬਾਅਦ ਚ ਕਹਿੰਦੇ ਯਾਰ ਵੇਖਾਂ ਤੂੰ ਕੀ ਲੈਣਾ।
ਹਾਂ
ਨਹੀਂ ਨਹੀਂ, ਜਾਂ ਜ਼ਿਆਦਾ ਆਇਆ ਹੁੰਦੀ ਮੈਨੂੰ ਵੇਖੀ ਜਾਣਗੇ ਵੇਖੀ ਜਾਣਗੇ, ਉਹ ਨਹੀਂ ਪਤਾ ਲੱਗਦਾ, ਚੱਲ ਦਾਲ ਮੱਖਣੀ ਲਿਆ ਦੇ ਬਸ।
ਹਾਂ, ਨਹੀਂ, ਆਪਣਾ ਡਾਇਲੌਗ ਇੱਕ ਹੋਰ ਵੀ ਹੁੰਦਾ ਵਾ।
ਹਾਂ
ਹਾਂ,
ਅਸੀਂ ਨਿਰਭੈ ਬਾਹਰ ਅੰਦਰ ਜਦੋਂ ਜਾਂਦੇ ਹਾਂ, ਕੋਈ ਵੀ ਸੱਜਣ ਉਹਦਾ ਅਗਲਾ ਕਹਿੰਦਾ ਚਲੋ ਯਾਰ ਹੋਟਲ 'ਚ ਖਾਣੇ ਪੀਣੇ ਆ, ਫਿਰ ਅਸੀਂ ਤਾਂ ਇੱਕੋ ਹੀ ਡਾਇਲੌਗ ਹੁੰਦਾ, ਤੁਹਾਡੇ ਵੇਖ ਲਓ ਯਾਰ ਇੱਥੇ ਕਿਹੜਾ ਸਭ ਤੋਂ ਵਧੀਆ ਵਾ।
ਹਾਂ, ਸਭ ਤੋਂ ਵਧੀਆ ਸਭ ਜਿਹੜਾ ਤੁਹਾਡਾ ਸਪੈਸ਼ਲ ਆ ਉਹ ਦੇ ਦਿਓ ਨਾ,
ਆਈ ਹੁੰਦਾ।
ਆਪਦੀ ਚੁਆਇਸ ਹੀ ਹੈ ਨਹੀਂ ਕੋਈ।
ਜਿਹੜਾ ਤੁਹਾਡਾ ਸਪੈਸ਼ਲ ਉਹ ਦੇ ਦਿਓ।
ਇਹ ਗੱਲ ਉਹੀ ਹੈ ਨਾ, ਕੁਛ ਤਾਂ ਆਪਾਂ ਨੂੰ ਨੌਲੇਜ ਦੀ ਘਾਟ ਆ ਤੇ ਕੁਛ ਯਾਨੀ ਕਿ ਕੌਨਫੀਡੈਂਸ ਵੀ ਹੈ।
ਹਾਂ,
ਸਹੀ ਗੱਲ ਆ, ਇਹ ਬਹੁਤ ਵੱਡੀ।
ਮੈਂ ਉਹ ਤੁਹਾਨੂੰ ਕੁੜੀਆਂ ਕੁੜੀਆਂ ਨਾ ਕੁੜੀਆਂ ਓਵਰ ਕੌਨਫੀਡੈਂਟ, ਮੈਂ ਇਹਦੇ ਨਾਲ ਇੱਕ ਦਿਨ ਗੱਲ ਕਰਦਾ ਸੀ, ਮੈਂ ਕਿਹਾ ਜੇ ਤਾਂ ਕੁੜੀਆਂ ਜ਼ਿਆਦੇ ਕੌਨਫੀਡੈਂਟ ਤਾਂ ਹੁੰਦੀਆਂ, ਜਿਵੇਂ ਹੁਣ ਇਹ ਉਹ ਛੋਟੀ ਆ ਤੇ ਉਹ ਉਹਦੇ ਨਾਲ ਇਹ ਲੜ ਪਿਆ ਜਾਂ ਇਹ ਉਹ ਉਹਦੇ ਨਾਲ ਲੜ ਪਈ, ਤੇ ਮੈਂ ਉਹਨੂੰ ਕਹਿਣਾ ਲੈ ਮੇਰੇ ਝੋਟੇ ਪੁੱਤ ਨੇ ਤਾਂ ਨੱਪਤਾ ਸੀ, ਜੇ ਤਾਂ ਇਹਨੂੰ ਢਾਲਿਆ ਸੀ ਤੂੰ, ਹਾਂ ਤੂੰ ਆਹ ਕੀਤਾ, ਬਾਣੀ ਨੇ ਪਾਣੀ, ਬੱਲੇ ਓਏ ਝੋਟਿਆ ਤੂੰ ਇੰਨਾ ਕੰਮ ਕਰਦਾ। ਉਹ ਹੁਣ ਭਾਵੇਂ ਦੀ ਗਲਤ ਵੀ ਕਰੀ ਜਾਂਦੀ, ਉਹਨੂੰ ਐਂ ਕਹੀ ਜਾਂਦੇ ਰਹਿੰਦੇ ਸਾਰੀ ਦਿਹਾੜੀ ਵੀ ਬਾਣੀ ਤਾਂ ਬਾਹਲਾ ਕੰਮ ਕਰਦੀ ਆ।
ਹੂੰ
ਉਹ ਇੰਨਾ ਉਹਨੇ ਉਦੋਂ ਤੱਕ ਜਦੋਂ ਤੱਕ ਵੱਡੀ ਹੋਣਾ, ਉਹ 'ਚ ਇੰਨਾ ਕੌਨਫੀਡੈਂਸ ਆ ਜਾਣਾ ਓਵਰ ਹੀ ਵੀ ਸਾਰਾ ਕੁਝ ਮੈਂ ਹੀ ਆ।
ਹੂੰ
ਤੇ ਮੁੰਡੇ ਨੂੰ ਆਪਾਂ ਉਵੇਂ ਹੁੰਦਾ ਵੀ ਉਹਨਾਂ ਕੇ ਰੱਖਦੇ ਹਨਾ।
ਸਹੀ ਗੱਲ।
ਮੈਂ ਉਹਨੂੰ ਤਰਨ ਵਾਸਦਾ ਸੀ, ਮੈਂ ਕਿਹਾ ਕੁੜੀਆਂ ਤਾਂ ਹੀ ਓਵਰ ਕੌਨਫੀਡੈਂਟ ਹੁੰਦੀਆਂ, ਜਾਂ ਤਾਂ ਉਹ ਜਮਾਂ ਵਿਚਾਰੀਆਂ ਥੱਲੇ ਵਾਲੇ ਲੈਵਲ 'ਚ ਹੁੰਦੀਆਂ ਤੇ ਜਾਂ ਜਮਾਂ ਹਾਈ ਲੈਵਲ 'ਚ।
ਹੂੰ
ਸ਼ਹਿਰੀਆਂ ਦੇ ਜਵਾਕ ਤੇ ਸ਼ਹਿਰੀ ਆਪ ਦੇਖ ਲਿਓ ਤੁਸੀਂ, ਉਹਦੇ ਕੋਲੇ ਪੰਜ ਰੁਪਈਏ ਜਾਂ ਦਸ ਰੁਪਈਏ ਵੀ ਹੋਏ ਨਾ, ਉਹ 'ਚ ਕੌਨਫੀਡੈਂਸ ਇੰਨਾ ਹੋਊਗਾ ਗੱਲ ਹੀ ਛੱਡ ਦੇ।
ਹੂੰ ਹੂੰ
ਤੇ ਆਪਣੇ 'ਚ ਤੇ ਆਪਣੇ ਬਜ਼ੁਰਗਾਂ ਕੋਲੇ ਆਪਣੀ ਜੇਬ 'ਚ ਲੱਖ ਰੁਪਈਆ ਵੀ ਹੋ ਗਿਆ ਨਾ, ਤੁਸੀਂ ਸਬਵੇ ਜਾ ਵੜੇ ਕਿਤੇ ਉਹ ਜਿਹੀ ਥਾਂ ਤੇ ਜਾ ਵੜੇ, ਕੌਨਫੀਡੈਂਸ ਜ਼ੀਰੋ ਜਮਾਂ ਹੀ।
ਸਹੀ।
ਜੇਬ 'ਚ ਲੱਖ ਰੁਪਈਆ ਤੇ ਪਰ ਤੁਸੀਂ ਕੋਈ ਚੀਜ਼ ਇੰਨੀ ਕੌਨਫੀਡੈਂਸ ਨਾਲ ਨਹੀਂ ਕਹਿ ਸਕਦੇ ਵੀ ਉਹ ਦੇ ਦੇ।
ਉਹ ਦੇ ਦੇ।
ਤੇ ਜਿਹੜੇ ਸ਼ਹਿਰੀਏ ਆ ਉਹਨਾਂ ਕੋਲੇ ਰੁਪਈਏ ਭਾਵੇਂ ਦਸ ਹੋਣ, ਕੌਨਫੀਡੈਂਸ ਇੰਨਾ ਬਸ ਧੁੱਕੀਆਂ ਮੇਲਦੇ ਫਿਰਦੇ ਸਰ ਹੈ।
ਸਾਡੇ ਤਾਂ ਬਹੁਤ ਵਾਰੀ ਹੋਈ ਆ ਇਹ, ਸਾਡੇ ਤਾਂ ਤਾਂ ਖੁਦ ਹੋਈ ਹੈ।
ਇਹਨੂੰ ਮੈਂ ਇਹ ਆਣਾ ਵੀ ਤੈਨੂੰ ਮੈਂ ਆਣਾ ਤੂੰ ਤੂੰ ਖੁੱਲ ਕੇ ਗੱਲ ਕਰ ਖਾਂ, ਤੂੰ punjabi 'ਚ ਬੋਲ ਜਿਹੜੀ ਚੀਜ਼। ਮੈਂ ਅਸੀਂ ਦਿੱਲੀ ਗਏ ਲੈਪਟਾਪ ਲੈਣ, ਮੈਂ ਤੁਹਾਨੂੰ ਦੱਸਿਆ ਵੀ ਸੀ,
ਹਾਂ,
ਮੈਂ ਹੁਣ ਬਹੁਤ ਇਸ ਕੰਮ 'ਚ ਹੋਇਆ। ਤੇ ਦਿੱਲੀੋਂ ਆਈਏ ਅਸੀਂ, ਮੈਂ ਉੱਠ ਕੇ ਖੜਾ ਹੋ ਗਿਆ ਬੱਸ 'ਚ, ਮੈਂ ਕਿਹਾ ਬਾਈ ਮੈਨੂੰ ਬਾਥਰੂਮ ਆਉਂਦਾ ਔਰ ਬੱਸ ਰੋਕ। ਉਹ ਕਹਿੰਦਾ ਪੰਜ ਮਿੰਟ ਵੇਟ ਕਰ ਲੇਗਾ ਡਰਾਈਵਰ ਕਹਿੰਦਾ, ਮੈਂ ਕਿਹਾ ਹਾਂ। ਮੈਨੂੰ ਕਹਿੰਦਾ ਜਿੱਥੇ ਖਾਲੀ ਥਾਂ ਹੋਈ ਉੱਥੇ ਉਤਰ ਕੇ ਕਰਦੀ, ਮੈਂ ਬੱਸ ਮਾੜਾ ਜਿਹਾ ਪੈਰ ਜਿਹਾ ਹੀ ਮਲੂੰਗਾ, ਮੈਂ ਕਿਹਾ ਕੋਈ ਨਾ। ਤੇ ਜਦੋਂ ਮੈਂ ਉਤਰ ਗਿਆ ਬੱਸ ਹੀ ਸਾਰੀ ਖਾਲੀ ਹੋ ਗਈ, ਸਾਰਿਆਂ ਨੂੰ ਆਉਂਦਾ ਸੀ,
ਆਉਂਦਾ ਸੀ, ਬੋਲਿਆ ਨਹੀਂ ਕੋਈ।
ਬੋਲਿਆ ਕੋਈ।
ਬੋਲਿਆ ਨਹੀਂ ਕੋਈ।
ਹਾਂ।
ਤੇ ਕਈ ਮੇਰੇ ਲਈ ਵੇਖਣ ਵੀ ਬਾਈ ਬਚਾ ਤਾ, ਉਦੋਂ ਤੇ ਮਰ ਜਾਣਾ ਸੀ।